ਕਿਸ ਨੂੰ ਮੰਨੀਏ, ਕਿਸ ਦਾ ਲਈਏ ਨਾਮ? ਪਹਿਲਾਂ ਉਸ ਰੱਬ ਸੱਚੇ ਨੂੰ ਮੰਨੀਏ ਤੇ ਫਿਰ ਆਪਣੇ ਉਸਤਾਦਾਂ ਦਾ ਲਈਏ ਨਾਮ। ਉਸਤਾਦਾਂ ਦਾ ਦੱਸਿਆ ਸ਼ਾਗਿਰਦਾਂ ਦਾ ਵਾਚਿਆ। ਦਸਾਂ ਗੱਲਾਂ ਚੋਂ ਅੱਠ ਗੱਲਾਂ ਸੱਚੀਆਂ, ਦੋ ਗੱਲਾਂ ਝੂਠੀਆਂ। ਇਹਨਾਂ ਦਸਾਂ ਗੱਲਾਂ ਦਾ ਨਿਰਵਾਹ ਹੋ ਜਾਂਦਾ ਜਿਵੇਂ ਕਾਰ ਦੇ ਸੰਗ ਰੜਕੇ ਲੱਖਾਂ ਮਣਾ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਲੋ ਜੀ, ਕੌਣ ਵੇਲੇ ਦੀ ਗੱਲ ਹੈ, ਜਿਸ ਵੇਲੇ ਜਤੀ ਲੋਕ ਰਾਣੀ ਸੁੰਦਰਾ ਤੋਂ ਖੈਰ ਲੈ ਕੇ ਆ ਗਿਆ ਤਾਂ ਅਗਲੇ ਪਾਸੇ ਗੋਰਖਨਾਥ ਨੇ ਜੋਗ ਦੇ ਦਿੱਤਾ। ਜਦੋਂ ਜੋਗ ਦਿੱਤਾ, ਗੋਰਖਨਾਥ ਪੂਰਨ ਨੂੰ ਕਹਿਣ ਲੱਗਾ, ਪੂਰਨਾ, ਇੱਕ ਤੇਰੇ ਕੰਮ ਕਰਨ ਦਾ ਹੋਰ ਆ ਕਰਮ ਤੇਰਾ ਜਿਹੜਾ ਧਰਮ ਅਸਲ। ਗੁਰੂ ਜੀ ਕਿਹੜਾ? ਜਿਸ ਦਿਨ ਤੋਂ ਤੇਰੇ ਹੱਥ ਪੈਰ ਕੱਟ ਕੇ ਖੂਹ 'ਚ ਪਾਇਆ, ਉਸੇ ਦਿਨ ਤੋਂ ਰਾਜੇ ਸਲਵਾਨ ਦਾ ਤੇਰੀ ਮਾਂ ਸ਼ਰਾਂ ਨੂੰ ਮਾਰ ਕੇ ਧੱਕੇ ਮੰਦਰਾਂ ਚੋਂ ਬਾਹਰ ਕੱਢਿਆ ਹੋਇਆ। ਤੇਰੇ ਵਿਜੋਗ ਦੇ ਵਿੱਚ ਰੋ ਕੇ ਨੇਤਰ ਗਵਾ ਲਏ, ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ। ਤੂੰ ਸਿਆਲਕੋਟ ਨੂੰ ਜਾ, ਰੋਂਦੀ ਮਾਂ ਦਾ ਤੀਰਥ ਲਾ ਤੇ ਮਾਪਿਆਂ ਦਾ ਦਰਸ਼ਨ ਕਰ। ਪੂਰਨ ਨੇ ਹੱਥ ਬੰਨ੍ਹ ਕੇ ਜਵਾਬ ਦਿੱਤਾ, ਗੁਰੂ ਜੀ ਮੈਂ ਨਹੀਂ ਜਾਣਾ। ਕਾਹਤੋਂ? ਕਹਿੰਦਾ ਜਿੱਥੇ ਮਾਪੇ ਕਸਾਈ ਵਸਦੇ ਹੋਣ, ਪੁੱਤਰਾਂ ਦੇ ਕਤਲ ਕਰਦੇ ਹੋਣ, ਧਰਤੀ ਦਾ ਦਰਸ਼ਨ ਕਰਨਾ ਹੀ ਮਾੜਾ। ਸੁਣੀ ਸੁਣੀ ਵੀਰਾ, ਤੇ ਮੈਂ ਤਾਂ ਨਹੀਂ ਸਿਆਲਕੋਟ ਨੂੰ ਜਾਣਾ। ਗੋਰਖਨਾਥ ਕਹਿੰਦਾ ਤੈਨੂੰ ਜਾਣਾ ਹੀ ਪੈਣਾ, ਮੇਰਾ ਕਹਿਣਾ ਮੰਨ ਕੇ ਚਲਿਆ ਗਿਆ। ਜਾ ਕੇ ਜਤੀ ਲੋਕ ਨੇ ਬਾਗ 'ਚ ਪੈਰ ਪਾਇਆ, ਬਾਗ ਹਰਾ ਕੀਤਾ, ਅੰਨੇ ਕੋਹੜੀ ਪਿੰਗਲੇ ਆਏ ਠੀਕ ਕੀਤੇ, ਹਰੇਕ ਦੀ ਤਮੰਨਾ ਪੂਰੀ ਕੀਤੀ। ਹੁਣ ਬੰਦਾ ਡਰਦਾ ਕਿਹੜੀ ਗੱਲੋਂ? ਪਾਪ ਕਰ ਲੈਂਦਾ, ਸਾਰੀ ਉਮਰ ਉਹਨਾਂ ਪਾਪਾਂ ਤੋਂ ਡਰੀ ਜਾਂਦਾ। ਲੂਣਾਂ ਦੇ ਰੱਜ ਕੇ ਕੀਤੇ ਵੇ ਪਾਪ, ਬੇਗੁਨਾਹ ਬੇਤਕਸੀਰਾ ਪੂਰਨ ਕਤਲ ਕਰਵਾ ਕੇ ਖੂਹ ਵਿੱਚ ਪਵਾਇਆ ਹੋਇਆ। ਉਹਨੇ ਕਿਹਾ ਜੇ ਸਾਧੂ ਸੰਤ ਨੇ ਬਾਗ ਦੇ ਵਿੱਚ ਡੇਰਾ ਲਾ ਲਿਆ, ਜਿਹੜਾ ਮੇਰਾ ਝੂਠ ਮਾਰ ਕੇ ਪੂਰਨ ਕਤਲ ਕਰਵਾਇਆ, ਗੱਲ ਜ਼ਾਹਰ ਹੋ ਜਾਊਗੀ। ਇਸ ਗੱਲ ਤੋਂ ਡਰਦੀ ਨੇ ਰਾਜੇ ਸਲਵਾਨ ਨੂੰ ਕਹਿ ਕੇ ਇੱਕ ਦਸਾਂ ਰੁਪਏ ਦਾ ਨੌਕਰ ਬਿਠਾਲ ਦਿੱਤਾ ਬਾਗ ਦਾ ਰਾਖਾ, ਉਹਦਾ ਨਾਂ ਸੀ ਕਿਸ਼ਨਾ ਪੰਡਤ। ਉਹਦੀ ਡਿਊਟੀ ਲਾਤੀ, ਲੈ ਕਿਸ਼ਨਿਆ, ਇਸ ਬਾਗ ਵਿੱਚ ਨਾ ਕੋਈ ਰਿਖੀ, ਨਾ ਕੋਈ ਮੁਨੀ, ਨਾ ਕੋਈ ਤਪੱਸੀ, ਨਾ ਕੋਈ ਸੰਤ, ਨਾ ਕੋਈ ਮਹਾਤਮਾ, ਨਾ ਕੋਈ ਜੋਗੀ ਨਹੀਂ ਉਤਰਨਾ ਚਾਹੀਦਾ, ਤੇਰੀ ਡਿਊਟੀ ਆ। ਕਿਸ਼ਨਾ ਪੰਡਤ ਵੀਰੋ ਰਾਖੀ ਕਰਨ ਲੱਗ ਗਿਆ। ਰਾਖੀ ਕਰਦਾ ਕਰਦਾ ਵਿੱਚ ਕੁੰਭ ਦਾ ਨਹਾਉਣ ਆ ਗਿਆ, ਕੁੰਭ ਦੇ ਨਹਾਉਣ ਤੇ ਚਲਿਆ ਗਿਆ। ਜਦੋਂ ਮੁੜ ਕੇ ਆਇਆ ਦੋ ਤਿੰਨ ਮਹੀਨੇ ਪਿੱਛੋਂ, ਉਹਨੇ ਕਿਹਾ ਜਲ ਪਾਣੀ ਫੇਰ ਛਕਾਂਗੇ, ਪਹਿਲਾਂ ਪੂਰਨ ਦੇ ਬਾਗ ਵੱਲੀ ਗੇੜਾ ਮਾਰੇ ਜੀ। ਜਦੋਂ ਬਾਗ ਵੱਲੀ ਗੇੜਾ ਮਾਰਨ ਗਿਆ, ਕੀ ਦੇਖਦਾ? ਬਾਗ ਨੂੰ ਸੌ ਬੰਦਾ ਤੁਰਿਆ ਜਾਂਦਾ, ਸੌ ਬੰਦਾ ਮੁੜਿਆ ਆਉਂਦਾ। ਕਿਸ਼ਨਾ ਪੁੱਛਦਾ ਲੋਕਾਂ ਨੂੰ, ਭਾਈ ਇੱਧਰ ਇਕੱਠ ਕਾਹਤੋਂ, ਦੁਨੀਆ ਕਾਹ ਤੋਂ ਜਾਂਦੀ ਹੈ? ਕਹਿੰਦੇ ਤੈਨੂੰ ਨਹੀਂ ਪਤਾ? ਕਹਿੰਦਾ ਮੈਂ ਤਾਂ ਕੁੰਭ ਦੇ ਨਹਾਉਣ ਤੋਂ ਆਇਆ। ਫਿਰ ਜਿਹੜੇ ਬਾਗ ਦਾ ਤੈਨੂੰ ਰਾਖਾ ਵੱਡਾ ਸੀ, ਸੰਤ ਉਤਰਿਆ। ਜਦੋਂ ਸੰਤਾਂ ਦਾ ਨਾਂ ਲਿਆ ਤੇ ਕਿਸ਼ਨੇ ਦੀ ਡਿਊਟੀ ਸੀ ਉੱਥੇ ਸੰਤ ਨਹੀਂ ਉਤਰਨ ਦੇਣਾ। ਉਹਨੇ ਕਿਹਾ ਜੇ ਕਿਸੇ ਚੁਗਲਖੋਰ ਨੇ ਰਾਜੇ ਦੇ ਮਾਰਤੀ ਕੰਨਾਂ 'ਚ ਫੂਕ, ਰਾਜੇ ਦਾ ਹੁਕਮ ਸੀ ਕੋਹਲੂ ਕਹਾਣ ਤੇਰਾ ਬੱਚਾ ਬੱਚਾ ਪੜਵਾ ਕੇ ਮਰਵਾ ਦੇਣਾ, ਉਹ ਤੂੰ ਤਾਂ ਮਰਨੀ ਹੈ, ਤੇਰੇ ਜਵਾਕ ਵੀ ਨਹੀਂ ਬਖਸ਼ੇ ਜਾਣੇ। ਜੁੱਤੀ ਲਾਹ ਕੇ ਹੱਥ 'ਚ ਫੜ ਲਈ, ਧੋਤੀ ਤਾਂਹ ਚੱਕ ਲਈ, ਗਰੀਬ ਬੰਦਾ ਹੀ ਡਰ ਗਿਆ। ਜਿਉਂ ਭੱਜਿਆ ਬਾਗ ਨੂੰ, ਦਬਾ ਛੱਟ ਦਬਾ ਛੱਟ, ਬਾਗ ਦੇ ਗੇਟ 'ਚ ਖੜ ਗਿਆ। ਜਾ ਕੇ ਕੀ ਦੇਖਦਾ? ਸੰਤਾਂ ਦੇ ਆਸਣ ਲੱਗੇ ਆ, ਧੂਣੇ ਧੁਖਦੇ ਆ, ਲੰਘ ਗਿਆ ਅੰਦਰ, ਜੋੜ ਕੇ ਮਾਰੀ ਧੂਣੇ 'ਚ ਲੱਤ, ਆਸਣ ਲੱਗੇ ਹੋਏ ਕਿਤੇ ਖਿਲਾਰ ਦਿੱਤੇ। ਕਹਿੰਦਾ ਕੌਣ ਕਰਾਮਾਤੀ ਜੋਗੀ ਸਾਨੂੰ ਕਰਾਮਾਤ ਦਿਖਾਉਣ ਲੱਗਿਆ, ਭਲੀ ਚਾਹੁੰਦਾ ਤਾਂ ਆਸਣ ਚੱਕ ਕੇ ਬਾਗ 'ਚੋਂ ਬਾਹਰ ਹੋ ਜਾ। ਉਹ ਵੀਰੋ ਰਾਜਿਆਂ ਦਾ ਪੁੱਤ ਹੋਵੇ, ਗੋਰਖਨਾਥ ਦਾ ਚੇਲਾ ਹੋਵੇ, ਇੱਕ ਨੌਕਰ ਬੰਦਾ ਧੂਣੇ 'ਚ ਲੱਤਾਂ ਮਾਰੇ, ਫਿਰ ਪੁੱਛੋ ਉਹਦੇ ਦਿਲ ਤੇ ਕੀ ਬੀਤਦੀ ਆ। ਕਹਿੰਦਾ ਕਿਸ਼ਨਿਆ ਕੀ ਹੋ ਗਿਆ ਜੇ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡ ਬੈਠਾ, ਆ ਦੁਨੀਆਦਾਰੀ ਨੂੰ ਛੱਡ ਬੈਠਾ, ਅੱਜ ਦਸਾਂ ਰੁਪਈਆਂ ਦਾ ਨੌਕਰ ਹੋ ਕੇ ਸਾਡੇ ਆਸਣ ਲੱਗਿਆ ਚੁਕਾਉਣ।
ਉੱਥੇ ਕਹਾ ਕਿਸ਼ਨ ਪੰਡਤ ਕੂਕਿਆ ਡਾਢੀ ਕਰੇ ਪੁਕਾਰ, ਤੁਸੀਂ ਕੌਣ ਬਾਗ ਵਿੱਚ ਉਤਰੇ, ਜਾਦੂ ਖੋਰ ਬਦਕਾਰ, ਖੇਡੋ ਬਾਗ ਮਦਾਰੀਆਂ ਦੇਰੀ ਬਾਗ ਨੂੰ ਕਾਰੇ, ਬਾਗ ਹੈ ਲੂਣਾ ਪਰੀ ਦਾ, ਇੱਥੇ ਉਤਰੇ ਨਾ ਨਰ ਨਾਰ। ਰਾਣੀ ਦੇਖੇ ਜੇ ਪੈੜ ਮਨੁੱਖ ਦੀ, ਤੁਹਾਨੂੰ ਦਊਗੀ ਜਾਨ ਤੋਂ ਮਾਰੋ, ਭਲੀ ਚਾਹੁੰਦੇ ਤਾਂ ਆਸਣ ਚੱਕ ਲੋ ਬਾਬਾ ਜੀ, ਸਾਡੇ ਹੋ ਜੋ ਬਾਗ ਚੋਂ ਬਾਹਰ। ਜਦੋਂ ਬਾਗ ਤੋਂ ਬਾਹਰ ਦਾ ਨਾਂ ਲਿਆ, ਪੂਰ ਦੇ ਨੇਤਰ ਚੋਂ ਤ੍ਰਿਪ ਤ੍ਰਿਪ ਹੰਝੂ ਡਿੱਗੇ। ਜਾਂ ਮਾਲਕਾਂ ਮਾਪਿਆਂ ਦੇ ਘਰ ਪੁੱਤਰ ਹੁੰਦੇ ਸੀ, ਇਹਨਾਂ ਬਾਗਾਂ ਦੇ ਉੱਤੇ ਊਧਮ ਲੱਗੇ ਹੁੰਦੇ ਸੀ, ਅੱਜ ਦਸਾਂ ਪੈਂਦਾ ਨੌਕਰ ਕੇ ਸਾਡੇ ਆਸਣ ਲੱਗਿਆ ਚੁਕਾਉਣ। ਉੱਥੇ ਕਿਹਾ ਕਿਸ਼ਨਾ ਅੱਗਿਓਂ ਪੂਰਨ ਬੋਲਿਆ, ਪੰਡਤਾ ਤੈਨੂੰ ਦਈਏ ਸੁਣਾ, ਤੁਸੀਂ ਬਾਹਮਣ ਗੁਰੂ ਜਗਤ ਦੇ ਸਾਡੇ ਸੰਤਾਂ ਦੇ ਗੁਰ ਨਾ, ਸਾਰਾ ਮੁਲਕ ਜਗੀਰ ਇੱਥੇ ਕਰ ਬਤਨੀ ਥਾਂ, ਇੱਥੇ ਕੇਤੀ ਆਈ ਕਹਿ ਗਈ, ਇੱਥੇ ਰਹਿਣਾ ਕਿਨੇ ਵੀ ਨਾ, ਕੀ ਲੈ ਗਿਆ ਕਰੂ ਬਾਦਸ਼ਾਹ ਚਾਲੀ ਜੋੜ ਕੇ ਗੰਜ ਗਣਾ, ਪੰਡਤਾ ਚਰਨ ਕਰਨ ਕੀ ਲੈ ਗਿਆ ਇੱਕ ਭਈਆ ਦੁਨੀਆ ਤੱਕ ਲੈਂਦੀ ਨਾ, ਦੁਨੀਆ ਜਾਨ ਮਸਾਵਰੀ ਸਾਰਾ ਜੱਗ ਸਰਾਂ, ਜੋ ਘੜਿਆ ਸੋ ਭੱਜਣਾ, ਹੁਣ ਅੰਤ ਫਨਾ ਮਾਲੀ ਬਣ ਕੇ ਗਾਲਾਂ ਕੱਢਦਾ, ਕਿਤੇ ਮੈਂ ਵੀ ਮਾਲਕ ਸਾਂ। ਪੂਰਨ ਕਿਹੜੇ ਜਵਾਬ ਕਰਦਾ ਵੀਡੀਓ ਤੇ।